ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਹਾਂ। ਗਲੀ ਭੁੱਲ ਨਾ ਜਾਏ ਚੰਨ ਮੇਰਾ, ਬੂਹਾ ਖੋਲ੍ਹ ਕੇ ਮੈਂ ਵਾਰ-ਵਾਰ ਤੱਕਦੀ ਹਾਂ। ਹਾਂਜੀ, ਸਭ ਨੇ ਸੁਣਿਆ ਇਹ ਪਿਆਰਾ ਜਿਹਾ ਗੀਤ। ਉਂਝ ਇਹ ਗੀਤ ਨਹੀਂ, ਇੱਕ ਪੂਰਾ ਯੁੱਗ ਹੈ, ਇੱਕ ਪੀੜ੍ਹੀ ਹੈ ਅਤੇ ਉਸ ਪੀੜ੍ਹੀ ਦਾ ਮਿੱਠੀਆਂ ਯਾਦਾਂ ਦਾ ਸਰਮਾਇਆ ਹੈ। ਬਨੇਰੇ ਤੇ ਕਾਂ ਬੋਲਦਾ ਸੀ ਤਾਂ ਕਿਸੇ ਪ੍ਰਾਹੁਣੇ ਦੀ ਉਡੀਕ ਹੁੰਦੀ ਸੀ। ਪ੍ਰਾਹੁਣਾ ਵੀ ਕਦੇ ਤਾਂ ਕਦੇ-ਕਦੇ ਆਉਣਾ ਸੀ ਵਰ੍ਹੇ ਛਮਾਹੀ। ਕਾਲੀ ਤਾਰਿਆਂ ਭਰੀ ਰਾਤ, ਕੋਠੇ ਦੀ ਕੱਚੀ ਛੱਤ ਅਤੇ ਤਾਰਿਆਂ ਨਾਲ ਉੜਦੀਆਂ ਸੱਧਰਾਂ। ਇਹੋ ਜਿਹੇ ਸਮੇਂ ਜਦ ਕੋਈ ਦਿਲ ਵੀ ਕਿਸੇ ਨਾਲ ਸਾਂਝਾ ਨਹੀਂ ਸੀ ਕਰ ਸਕਦਾ ਅਤੇ ਦਿਲ ਦੀ ਗੱਲ ਸੁਣਨ ਵਾਲਾ ਮਾਹੀ ਪਰਦੇਸ ਹੁੰਦਾ ਸੀ, ਤਦ ਬੇਸਬਰੇ ਅਤੇ ਮੂੰਹ ਜ਼ੋਰ ਮੁਟਿਆਰ ਦੇ ਦਿਲ ਅਤੇ ਜਜ਼ਬਿਆਂ ਦੀ ਉਡੀਕ ਕੁਝ ਇਸ ਤਰ੍ਹਾਂ ਹੁੰਦੀ ਸੀ। ਨਾ ਮੋਬਾਈਲ, ਚਿੱਠੀ ਵੀ ਮਹੀਨੇ ਦੋ ਵਾਰ ਮਹੀਨੇ ਜਾਂ ਛਮਾਹੀ ਆਉਣੀ ਸੀ। ਫਿਰ ਮਾਹੀ ਦੀ ਉਡੀਕ ਇਸੇ ਤਰ੍ਹਾਂ ਹੀ ਹੋ ਸਕਦੀ ਸੀ। ਹਾਂਜੀ, ਕੱਚੇ ਕੋਠੇ ਸਨ ਅਤੇ ਮਿੱਟੀ ਦੇ ਬਨੇਰੇ। ਉਂਝ ਘਰਾਂ ਦੇ ਦਰਵਾਜ਼ੇ ਕਦੇ ਬੰਦ ਨਹੀਂ ਸੀ ਹੁੰਦੇ। ਦਰਵੇਸ਼ਾਂ ਲਈ, ਜੋਗੀਆਂ ਲਈ ਅਤੇ ਪ੍ਰਾਹੁਣਿਆਂ ਲਈ ਵੀ ਦਰਵਾਜ਼ਾ ਖਟਖਟਾਣ ਦੀ ਜ਼ਰੂਰਤ ਨਹੀਂ ਸੀ ਹੁੰਦੀ। ਮਹਿਮਾਨ ਲਈ ਘਰ ਵਿੱਚ ਮਿੱਠਾ ਘਿਓ ਕਦੇ ਨਹੀਂ ਸੀ ਮੁੱਕਦਾ ਅਤੇ ਨਾ ਹੀ ਦਿਲ ਵਿੱਚ ਕਦੇ ਥਾਂ ਘੱਟ ਹੁੰਦੀ ਸੀ। ਲੋਕਾਂ ਦੇ ਦਿਲ ਵੱਡੇ ਸਨ। ਕੱਚੇ ਮਕਾਨਾਂ ਵਿੱਚ ਜਿਉਂਦਾ ਦਿਲ ਇਨਸਾਨ ਵੱਸਦੇ ਸਨ। ਰਿਸ਼ਤੇ ਨਿੱਘੇ ਸਨ ਅਤੇ ਪਿਆਰ ਠਾਠਾਂ ਮਾਰਦਾ ਸੀ। ਦੁੱਧ ਸੀ, ਮੱਖਣ ਸੀ ਅਤੇ ਕਾਂਸ਼ੀ ਦਾ ਸੰਨਾ ਅਤੇ ਥਾਲ ਸੀ। ਪਿੱਤਲ ਦੇ ਗਲਾਸ ਸੀ ਤੇ ਦਿਲਾਂ ਵਿੱਚ ਅਵੱਲੀ ਥਾਂ ਸੀ। ਇਹੋ ਹੀ ਜ਼ਿੰਦਗੀ ਦੀ ਸ਼ਾਨ ਸੀ। ਕੱਚੇ ਕੋਠਿਆਂ ਦੀ ਛੱਤਾਂ ਟੋਭੇ ਤੋਂ ਚਿੱਕ ਲਿਆ ਕੇ ਬਰਸਾਤ ਤੋਂ ਪਹਿਲਾਂ ਪੱਕੀਆਂ ਤਰ੍ਹਾਂ ਕੀਤੀਆਂ ਜਾਂਦੀਆਂ ਸਨ ਅਤੇ ਕੱਚੀਆਂ ਕੰਧਾਂ ਚੀਕਣੀ ਮਿੱਟੀ ਨਾਲ ਲਿੱਪੀਆਂ ਜਾਂਦੀਆਂ ਸਨ ਅਤੇ ਗੋਲੂ ਫੇਰ ਕੇ ਸ਼ਿੰਗਾਰਿਆ ਜਾਂਦਾ ਸੀ। ਮਿੱਟੀ ਹੀ ਸੀਮਿੰਟ ਸੀ ਅਤੇ ਮਿੱਟੀ ਹੀ ਰੰਗ ਰੋਗਨ ਅਤੇ ਪੇਂਟ ਸੀ। ਸੱਚਮੁੱਚ ਕਿੰਨਾ ਗਹਿਰਾ ਰਿਸ਼ਤਾ ਸੀ ਮਿੱਟੀ ਦਾ ਮਿੱਟੀ ਨਾਲ, ਬਿਲਕੁਲ ਸਿੱਧਾ-ਸਾਦਾ ਅਤੇ ਸੱਚਾ-ਸੁੱਚਾ। ਕਿੰਨਾ ਨਿੱਘਾ ਇੰਤਜ਼ਾਰ ਹੁੰਦਾ ਸੀ ਬੰਦੇ ਨੂੰ ਬੰਦੇ ਦਾ ਅਤੇ ਕਿਸੇ ਮੁਟਿਆਰ ਨੂੰ ਦੂਰ ਗਏ ਮਾਹੀ ਦਾ। ਘਰ ਬੰਦੇ ਦੀ ਜ਼ਿੰਦਗੀ ਹੈ, ਦੀਵਾ ਘਰ ਦੀ, ਬੱਤੀ ਦੀਵੇ ਦੀ ਅਤੇ ਤੇਲ ਮਿੱਟੀ ਜਾਂ ਸਰ੍ਹੋਂ ਦਾ, ਬੱਤੀ ਹੀ ਜ਼ਿੰਦਗੀ ਹੈ। ਜ਼ਿੰਦਗੀ ਹੈ, ਰਿਸ਼ਤੇ ਹਨ, ਰਿਸ਼ਤੇ ਹਨ, ਨਿੱਘ ਹੈ। ਨਿੱਘ ਹੈ ਤਾਂ ਪਿਆਰ ਹੈ, ਪਿਆਰ ਹੈ ਤਾਂ ਇੰਤਜ਼ਾਰ ਹੈ, ਇੰਤਜ਼ਾਰ ਹੈ ਤਾਂ ਕਦੇ ਦਰਵਾਜ਼ੇ ਦੀ ਝਾਕ ਅਤੇ ਬਨੇਰੇ ਤੇ ਬਲਦੀ ਬੱਤੀ ਹੈ। ਇਹੋ ਤਾਂ ਜ਼ਿੰਦਗੀ ਹੈ। ਦੀਵਾ ਹੈ ਤਾਂ ਘੁਮਿਆਰ ਹੈ, ਉਸ ਦਾ ਚੱਕ ਹੈ, ਲਾਵਾ ਹੈ, ਖੱਚਰ ਹੈ, ਮਿੱਟੀ ਹੈ, ਮਿੱਟੀ ਦੇ ਭਾਂਡੇ ਹਨ, ਕਲਾਕਾਰੀ ਹੈ, ਖਾਣ ਪੀਣ ਹੈ, ਰਿਸ਼ਤੇ ਹਨ ਅਤੇ ਰਿਸ਼ਤਿਆਂ ਦਾ ਨਿੱਘ ਹੈ। ਇਸ ਲਈ ਬਨੇਰੇ ਤੇ ਇਕੱਲਾ ਦੀਵਾ ਨਹੀਂ ਬਲਦਾ, ਪੂਰੀ ਪੂਰੀ ਜ਼ਿੰਦਗੀ ਬਲਦੀ ਹੈ। ਅੱਜ ਬਿਜਲੀ ਹੈ, ਬਿਜਲੀ ਦੀ ਬੱਤੀ ਹੈ, ਪੱਕੇ ਮਕਾਨ ਹਨ, ਮਾਇਆ ਨਗਰੀ ਹੈ, ਮਾਇਆ ਜਾਲ ਹੈ, ਮਾਇਆ ਹੀ ਮਾਇਆ ਹੈ। ਥੋਥੇ ਰਿਸ਼ਤੇ ਹਨ, ਮਤਲਬੀ ਪਿਆਰ ਹੈ, ਥੋਥੀ ਉਪਚਾਰਕਤਾ ਹੈ। ਅਤੇ ਜਿੰਨਾ ਚਿਰ ਬੰਦਾ ਕੁਦਰਤ ਦੇ ਨਾਲ ਰਹਿੰਦਾ ਹੈ, ਉਸ ਅੰਦਰ ਜ਼ਿੰਦਗੀ ਦੀ ਖੁਸ਼ਬੂ ਵੀ ਰਹਿੰਦੀ ਹੈ। ਜਿਉਂ-ਜਿਉਂ ਬੰਦਾ ਕੁਦਰਤ ਤੋਂ ਦੂਰ ਹੁੰਦਾ ਜਾਂਦਾ ਹੈ, ਉਸ ਵਿੱਚ ਰਿਸ਼ਤਿਆਂ ਦੀ ਨਿੱਘਤਾ ਖਤਮ ਹੁੰਦੀ ਹੈ ਅਤੇ ਜਿਸ ਮਿੱਟੀ ਦਾ ਉਹ ਬਣਿਆ ਹੈ, ਉਸ ਮਿੱਟੀ ਨਾਲ ਨਾਤਾ ਖਤਮ ਹੁੰਦਾ ਜਾਂਦਾ ਹੈ। ਇਸ ਲਈ ਦੋਸਤੋ, ਉੱਠੋ, ਸਵੇਰਾ ਹੋ ਗਿਆ ਅਤੇ ਆਓ ਕੁਦਰਤ ਵੱਲ ਚੱਲੀਏ। ਕੁਦਰਤ, ਮਿੱਟੀ ਅਤੇ ਅਸਲੀਅਤ ਨਾਲ ਰਿਸ਼ਤਾ ਜੋੜ ਜ਼ਿੰਦਗੀ ਨੂੰ ਭਾਵਨਾਵਾਂ ਨਾਲ ਮਾਲਾ ਮਾਲ ਕਰੀਏ। ਹਮੇਸ਼ਾ ਤੁਹਾਡੀ ਜ਼ਿੰਦਗੀ ਦੀ ਖੁਸ਼ਬੂ ਦੀ ਕਾਮਨਾ ਕਰਦਾ ਤੁਹਾਡਾ ਦੋਸਤ ਅਰੇਬ ਸਿੰਘ। ਧੰਨਵਾਦ।